ਇਹ ਜਪੋ, ਜਾਣੋ ਕਿ ਜਿਹੜੀ ਹੈ ਨਾ ਅੰਦਰ ਕਲਪਨਾ ਚੱਲਦੀ ਹੈ, ਇਹ ਬੰਦ ਕਿਵੇਂ ਕਰਨੀ ਹੈ। ਇਹ ਬੰਦ ਕਰਨੀ ਹੀ ਮਨ ਦਾ ਜਿੱਤਣਾ। ਇਹਨੂੰ ਸਮਝ ਲਓ ਵੀ ਇਹ ਬੰਦ ਕਿਵੇਂ ਕਰਨੀ ਹੈ। ਕਲਪਨਾ ਹੀ ਕਾਲ ਹੈ। ਜੇ ਕਲਪਨਾ ਬੰਦ ਹੋ ਗਈ, ਆਉਣਾ ਜਾਣਾ ਮੁੱਕ ਗਿਆ, ਆਉਣਾ ਜਾਣਾ ਮੁੱਕ ਗਿਆ, ਕਾਲ ਬੰਦ ਹੋ ਗਿਆ। ਕਾਲ ਹੈ ਕਲਪਨਾ। ਜਿੱਦਣ ਇਹ ਸਮਝ ਲਿਆ ਕਿ ਕਲਪਨਾ ਹੀ ਕਾਲ ਹੈ, ਉਦਣ ਕਲਪਨਾ ਦੁਸ਼ਮਣ ਲੱਗੂਗੀ। ਓਨਾ ਚਿਰ ਦੁਸ਼ਮਣ ਨਹੀਂ ਲੱਗਦੀ। ਓਨਾ ਚਿਰ ਤਾਂ ਕਲਪਨਾ ਜੋ ਪਦਾਰਥ ਪਦਾਰਥ ਦੀਂਹਦੇ ਨੇ, ਇਹਦਾ ਹੋਰੇ ਰੂਪ ਦੀਂਹਦਾ। ਜਿੱਦਣ ਇਹ ਗੱਲ Gurbani ਵਾਲੀ ਮੰਨ ਲਈ Kabir ਦੀ, ਕਾਲ ਕਲਪਨਾ ਕਦੇ ਨਾ ਖਾਏ। ਇਹ ਉਹ ਨਾਗਣੀ ਹੈ ਪੰਜ ਮੁਖਾਂ ਵਾਲੀ, ਪੰਜ ਫਣੀ। ਪੰਜ ਮੁਖ ਇਸ ਹੋਰ ਕਿਸੇ ਸੱਪ ਸੱਪਣ ਦੇ ਪੰਜ ਮੂੰਹ ਨਹੀਂ ਹੁੰਦੇ। ਇਹ ਮਾਇਆ ਦੇ ਹੀ ਪੰਜ ਮੂੰਹ ਨੇ, ਇਹ ਕਲਪਨਾ ਦੇ ਪੰਜ ਮੂੰਹ ਨੇ। ਪੰਜੇ ਵਿਕਾਰ ਨੇ, ਕਿਸੇ ਨਾ ਕਦੇ ਮੰਗਦੀ ਹੈ, ਕੋਈ ਮੂੰਹ ਕਦੇ ਖੋਲ੍ਹ ਲੈਂਦੀ ਹੈ, ਕੋਈ ਕਦੇ ਖੋਲ੍ਹ ਲੈਂਦੀ ਹੈ। ਇਹਨਾਂ ਦੇ ਵਿੱਚ ਹੀ ਇਹ ਡਿਮਾਂਡ ਹੈ ਪੰਜਾਂ ਮੂੰਹਾਂ ਦੀ, ਹੋਰ ਕੋਈ ਸੱਪਣ ਨਹੀਂ ਹੈਗੀ। ਐਵੇਂ ਨਕਸ਼ੇ ਬਣਾਏ ਹੋਏ ਨੇ। ਉਹ ਤਾਂ ਐਵੇਂ ਨਕਸ਼ੇ, ਜਿਵੇਂ ਗਿਆਨ ਖੜਗ ਦੀ ਦੂਈ ਤਲਵਾਰ ਅਸੀਂ ਲੋਹੇ ਦੀ ਬਣਾ ਲਈ, ਉਹ ਤਾਂ ਮੂਰਖਾਂ ਨੇ ਐ ਬਣਾ ਕੇ ਬਣਾਇਆ ਸੀ ਕੁਝ ਹੋਰ, ਉਹ ਪੱਕਾ ਸਮਝ ਲਿਆ, ਪੱਕਾ ਨਹੀਂ ਸੀਗਾ ਉਹ। ਗੱਲਾਂ ਪੱਕੀਆਂ ਸਮਝ ਲੀਆਂ। ਦਸਮ ਪਾਤਸ਼ਾਹ ਵੀ ਲਿਖਦੇ ਨੇ, ਚੰਡੀ ਚਰਿੱਤਰ ਚ ਆਪਾਂ ਪੜ੍ਹ ਕੇ, ਮਾਨੋ ਗਾਰੁੜ ਕੇ ਬਲ ਸੇ, ਗਾਰੁੜ ਹੁੰਦਾ Gurmat ਦਾ ਗਿਆਨ। ਮਾਨੋ ਗਾਰੁੜ ਕੇ ਬਲ ਸੇ, ਇਹ ਮੰਨ ਲਓ Gurmat ਦੇ ਗਿਆਨ ਨਾਲ ਬਲ ਆ ਗਿਆ ਨਾ, ਸ਼ਕਤੀ ਆ ਗਈ ਨਾ, ਸ਼ਕਤੀ ਦੀ ਗੱਲ ਚੱਲਦੀ ਹੈ। ਮਾਨੋ ਗਾਰੁੜ ਕੇ ਬਲ ਸੇ ਲਟੀ ਪੰਜ ਮੁਖੀ ਜੁਗ ਸੰਪਨ ਕਾਰੀ। ਕਾਲੀ ਸੱਪਣੀ ਪੰਜ ਮੂੰਹ ਵਾਲੀ ਐ ਪੈ ਗਈ ਟਿਕ ਕੇ, ਬਸ ਬੇਜਾਨ ਹੋ ਕੇ ਪੈ ਗਈ, ਬੇਜਾਨ ਹੋ ਗਈ। ਐ ਕਲਪਨਾ ਹੋ ਜਾਂਦੀ ਹੈ। Gurmat ਦੇ ਗਿਆਨ ਨਾਲ ਕਲਪਨਾ ਐ ਪੈ ਜਾਂਦੀ ਹੈ, ਜਿਵੇਂ ਬੇਜਾਨ ਹੋ ਕੇ ਉਹ ਪੈ ਜਾਂਦੀ ਹੈ। ਲਟੀ ਪੰਜ ਮੁਖੀ ਜੁਗ ਸੰਪਨ, ਜੁਗ ਵੀ ਲਫ਼ਜ਼ ਆ ਗਿਆ ਉੱਥੇ, ਜੁਗ ਇੱਥੇ ਵੀ ਹੈ, ਉਹਦਾ ਜੁੜਿਆ ਸੀ ਨਾ ਕਲਪਨਾ ਸੰਪਨਕਾਰੀ। ਉੱਥੇ ਵੀ ਉਹਨਾਂ ਨੇ ਪੰਜ ਮੂੰਹੀ ਸੱਪਣ। ਹੁਣ ਉਹਨਾਂ ਨੇ ਤਾਂ ਕਹਿੰਦਾ, ਪੰਡਤ ਕਹਿੰਦਾ ਜੀ ਪੰਜ ਮੂੰਹ ਵਾਲੀ ਸੱਪਣ, ਵਿਦਵਾਨਾਂ ਨੇ ਰੌਲਾ ਪਾ ਲਿਆ ਕਿਹੜੀ ਹੁੰਦੀ ਹੈ। ਹੁਣ ਇਹ ਗੱਲ ਤਾਂ ਬੁੱਝਣ ਵਾਲੀ ਸੀ, ਜੇ ਤਾਂ ਬੁੱਝਣ ਵਾਲੀ ਗੱਲ ਕਰਦੇ ਫਿਰ ਤਾਂ ਹੋਰ ਸੀ, ਜੇ ਸੱਚੀ ਮੁੱਚੀ ਦੀ ਹੁੰਦੀ ਫਿਰ ਬਾਹਮਣ ਦੇ ਚੇਲੇ ਰਹਿ ਗਏ। ਇਹ ਪੰਡਤ ਜਿਹੜੇ ਵਿਦਵਾਨ ਨੇ ਬਾਹਮਣ ਦੇ ਚੇਲੇ ਰਹਿ ਗਏ, ਉਹ ਗੱਲਾਂ ਨੂੰ ਉਹ ਦੂਏ ਢੰਗ 'ਚ ਲੈ ਕੇ ਸੱਚ ਮੰਨ ਲਈ।